ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੋਟ ਸਦਰ ਖਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਦੋਸਤੋ। ਕੋਟ ਈਸੇ ਖਾਂ ਤੋਂ ਦੋਸਤੋ ਧਰਮਕੋਟ ਆਉਂਦੇ ਸਮੇਂ ਬਿਲਕੁਲ ਤਿੰਨ ਕਿਲੋਮੀਟਰ ਦੀ ਦੂਰੀ ਆ ਪਿੰਡ ਕੋਟ ਸਦਰ ਖਾਂ ਦੀ। ਤੇ ਵੀਰ ਸੋਨੂੰ ਦੇ ਕੋਲੇ ਆਏ ਆ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ। ਡੇਲੀ ਰੂਟੀਨ ਦੇ ਵਿੱਚ ਪਸ਼ੂ ਆ ਜਿਹੜੇ ਦੋਸਤੋ ਜਰਸੀ ਵਹਿੜਾਂ ਵੀਰ ਲਿਆਉਂਦਾ, ਠੀਕ ਆ ਜੀ। ਜਰਸੀ ਵਹਿੜਾਂ ਆਉਂਦੀਆਂ ਨੇ, ਦੋ ਨਗ ਹੋ ਜਾਣ, ਚਾਰ ਹੋ ਜਾਣ, ਗਿਣਤੀ ਜਿਹੜੀ ਆ ਦੋਸਤੋ ਬਿਲਕੁਲ ਖਰੀਦਦਾਰੀ ਦੇ ਉੱਪਰ ਆ। ਜਿੰਨੇ ਪਸ਼ੂ ਆ ਜਾਣ ਉਹ ਸੇਲ ਹੁੰਦੇ ਆ ਤੇ ਵੀਰ ਫਿਰ ਅੱਗੇ ਨਵੇਂ ਪਸ਼ੂ ਲੈ ਕੇ ਆਉਂਦਾ, ਠੀਕ ਆ। ਤੇ ਜਰਸੀ ਵਹਿੜਾਂ ਤੁਹਾਨੂੰ ਦਿਖਾ ਦੇਣੀਆਂ ਨੇ, ਤਿੰਨ ਜਰਸੀ ਵਹਿੜਾਂ ਨੇ, ਤਿੰਨੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਬੱਚੇ ਨਾਲ ਆ, ਤਿੰਨਾਂ ਮਗਰ ਵੱਛੀਆਂ। ਸੋ ਪੂਰੀ ਗੱਲਬਾਤ ਆਪਾਂ ਵੀਰ ਸੋਨੂੰ ਦੇ ਨਾਲ ਕਰਾਂਗੇ। ਅੱਜ ਚੌਦਾਂ ਸਤੰਬਰ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ ਸਾਢੇ ਅੱਠ ਵਜੇ ਬਿਲਕੁਲ ਕਰੈਕਟ ਜਿਹੜਾ ਟਾਈਮ ਹੈਗਾ। ਤੇ ਚੁਵਾਈ ਪੁੱਛਾਂਗੇ, ਰੇਟ ਭਾਅ ਪੜਤਾ ਪੁੱਛਾਂਗੇ, ਦੁੱਧ ਕਿੰਨਾ ਮੌਕੇ ਤੇ ਹਾਜ਼ਰ ਆ, ਬੌਲਾ ਹੋਇਆ, ਸੋ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਆਜੋ ਕਰਦੇ ਹਾਂ ਗੱਲ। ਸੋਨੂੰ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਾਇਮ ਸੇ ਤਾਂ ਮਾਰਦੇ ਛਾਲਾਂ ਹੈ।
ਬਹੁਤ ਵਧੀਆ ਜੀ। ਹਾਂਜੀ ਹਾਂਜੀ।
ਠੀਕ ਆ ਭਰਾ ਸੋਨੂੰ, ਹੋਰ ਸੁਣਾ ਕਿਵੇਂ ਵਪਾਰ ਚੱਲੀ ਜਾਂਦਾ?
ਵਧੀਆ ਜੀ, ਬਹੁਤ ਬਹੁਤ ਵਧੀਆ ਜੀ।
ਚਲੋ ਤੇ ਸੋਨੂੰ ਭਾਈ ਐਂ ਆ ਵੀ ਚੁਆਈ ਸੀ ਇੱਕ ਹੀ ਰੱਖੀ ਆ ਵੀ ਜਰਸੀ ਵਹਿਣੇ ਲਿਆ ਕੇ ਵੇਚਣੀਆਂ ਹੈ, ਤੇ ਜ਼ਿਆਦਾ ਜਰਸੀ ਆ, ਮਤਲਬ ਕਿ ਐਚ ਐਫ ਵਹਿਣਾ ਵੀ ਜੇ ਕਿਤੇ ਨਾ ਕਿਤੇ ਮਿਲਣ ਤੇ ਉਹ ਇੱਕ ਨਾ ਹੋ ਜਾਂਦੀ ਵੀ ਨਹੀਂ ਆਪਾਂ ਜਰਸੀ ਦੇ ਕੰਮ ਕਰਨਾ, ਜਰਸੀ ਜਰਸੀ ਦਾ ਹੀ ਸ਼ੌਂਕ ਪੈ ਗਿਆ।
ਹਾਂਜੀ ਹਾਂਜੀ, ਜਰਸੀ ਆ ਜੀ ਆਪਣੇ ਕੋਲ। ਹਾਂਜੀ, ਜਰਸੀ ਆ ਜੀ। ਨਹੀਂ, ਆਪਾਂ ਨੂੰ ਹੁਣ ਜਰਸੀ ਦਾ ਹੀ ਜ਼ਿਆਦਾ ਸ਼ੌਂਕ ਹੈ। ਹਾਂ।
ਤੇ ਸੋਨੂੰ ਭਾਈ ਅੱਜ ਤਿੰਨ ਵਹਿੜਾਂ ਨੇ, ਤਿੰਨੇ ਵਹਿੜਾਂ ਮਗਰ ਵੱਛੀਆਂ ਵੀ ਬਿਲਕੁਲ ਵੱਛੀਆਂ ਨੇ ਜਰਸੀ, ਤੇ ਤਾਜ਼ੀਆਂ ਸੂਈਆਂ, ਮਤਲਬ ਕਿ ਸੂਆ ਕਿੰਨੇ ਕਿੰਨੇ ਦਿਨਾਂ ਦਾ?
ਹਾਂਜੀ, ਤਿੰਨੇ ਹੀ ਵੱਛੀਆਂ ਜੀ। ਇੱਕ ਰਾਤ ਸੂਈ ਏ, ਇੱਕ ਰਾਤ ਸੂਈ ਏ, ਦੂਜੀਆਂ ਪਰਸੋਂ ਦੀਆਂ।
ਹਾਂ, ਦੋ ਪਰਸੋਂ ਦੀਆਂ, ਇੱਕ ਰਾਤੀ ਸੂਈ ਆ।
ਹਾਂ, ਹਾਂਜੀ ਹਾਂਜੀ।
ਚਲੋ ਆਜੋ ਕਰਦੇ ਹਾਂ ਗੱਲਬਾਤ। ਸੋਨੂੰ ਭਾਈ ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸਟਾਰਟ ਕਰ ਲਈਏ ਵੀਰ।
ਆ ਵੀਰ ਜੀ, ਪਰਸੋਂ ਸੂਈ ਏ।
ਹਾਂ, ਪਰਸੋਂ ਸੂਈ ਆ।
ਹਾਂਜੀ ਹਾਂਜੀ।
ਹੂੰ
ਸੱਤ ਅੱਠ ਕਿਲੋ ਬੋਲੀ ਖੁੱਲੀ ਡੁੱਲੀ ਏ।
ਸੱਤ ਅੱਠ ਕਿਲੋ।
ਹਾਂ, ਉਹ ਨਹੀਂ ਗਾ ਛੇ ਨਿਕਲੇ, ਪੰਜ ਨਿਕਲੇ, ਜਿਹੜੀ ਬੋਲੀ ਮੈਨ।
ਹੂੰ ਹੂੰ ਬੌਲੀ, ਠੀਕ ਆ ਜੀ।
ਹਾਂ।
ਤੇ ਸੂਆ ਦੂਜਾ?
ਸੂਆ ਦੂਜਾ ਜੀ।
ਸੂਆ ਦੂਜਾ। ਤੇ ਚਵਾ ਪਸਮਾ ਕਿੱਦਾਂ?
ਹਾਂਜੀ। ਵੀਰ ਜੂੜ ਪਾਉਣ ਦੀ ਵੀ ਨਹੀਂ ਲੋੜ ਇਹਨਾਂ ਨੂੰ, ਉਵੇਂ ਥੱਲੇ ਥਾਪੀ ਮਾਰ ਕੇ ਬਹਿ ਜਾਓ।
ਹੂੰ ਥਾਪੀ ਮਾਰ ਕੇ ਇਤਨੇ ਬਹਿ ਜਾਓ ਤਾਂ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂਜੀ ਹਾਂਜੀ। ਮੈਂ ਵੀਰ ਜੀ ਥਣ ਦੀ ਆਪਣੀ ਗਰੰਟੀ ਹੋਵੇਗੀ ਵੱਧ ਘੱਟ ਦੀ।
ਠੀਕ ਹੈ ਜੀ। ਸੋ ਦੋਸਤੋ ਕੱਲ ਰਾਤੀ ਸੂਈ ਆ ਤੇ ਚਵਾਈ ਤੁਹਾਨੂੰ ਵੀਰ ਫਿਰ ਤਾਂ ਮੰਨ ਲਾ ਕੱਲ ਰਾਤੀ ਹੋਈ ਤੇ ਅੱਜ ਮਾਰਨਿੰਗ ਸੁਬਾਹ ਕਿੰਨੇ ਵਜੇ?
ਉਹ ਵੀਰ ਜੀ ਰਾਤ ਸੂਈ।
ਇਹ ਪਰਸੋਂ ਦੀ, ਇਹ ਪਰਸੋਂ ਦੀ ਸੂਈ ਆ।
ਹਾਂ, ਪਰਸੋਂ ਦੀ ਸੂਈ। ਹਾਂ।
ਦੋ ਡੰਗ ਚਵਾਈ ਦੀ ਹੋ ਗਈ ਆ ਤੇ ਦੋ ਮਤਲਬ ਕਿ ਦੋ ਟਾਈਮ ਤਿੰਨ ਟਾਈਮ ਤੁਸੀਂ ਚਵਾਈ ਕਰਕੇ ਵੇਖ ਹੀ ਲਈ ਆ ਵੀ ਘੱਟੋ ਘੱਟ ਵੀ ਸੱਤ ਅੱਠ ਕਿਲੋ ਬੌਲਾ ਹੈਗਾ, ਖੁੱਲਾ ਡੁੱਲਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ। ਹਾਂ, ਖੁੱਲਾ ਡੁੱਲਾ ਜੀ। ਹਾਂਜੀ ਹਾਂਜੀ।
ਦੂਜਾ ਸੂਆ ਦੋਸਤੋ ਮਗਰ ਵੱਛੀ ਆ, ਬੱਚਾ ਜਿਹੜਾ ਤਿੰਨਾਂ ਮਗਰ, ਮੈਂ ਪਹਿਲਾਂ ਜ਼ਿਕਰ ਕਰਤਾ ਵੀ ਤਿੰਨਾਂ ਮਗਰ ਵੱਛੀਆਂ ਨੇ, ਇਹਦੇ ਮਗਰ ਵੀ ਵੱਛੀ ਆ। ਥਣ ਭਾਂਡਾ ਤੁਸੀਂ ਵੇਖ ਲਓ, ਠੀਕ ਹੈ ਜੀ। ਤੇ ਸੁਬਾਹ ਚਵਾਈ ਹੋਈ ਸਾਢੇ ਪੰਜ ਵਜੇ ਦੀ, ਪੰਜ ਵਜੇ ਦੀ ਬਿਲਕੁਲ ਜਿਹੜੀ ਮਾਰਨਿੰਗ ਦੋਸਤੋ ਚਵਾਈ ਹੋਈ ਹੈ ਇਹਨਾਂ ਵਹਿੜਾਂ ਦੀ।
ਹਾਂਜੀ ਹਾਂਜੀ, ਪੰਜ ਵਜੇ ਦੀ।
ਆਹ ਤੁਸੀਂ ਵਹਿੜ ਦੇਖ ਸਕਦੇ ਜੇ, ਹਾਈਟ ਮੀਡੀਅਮ ਹੀ ਆ, ਠੀਕ ਆ। ਜਿੰਨੇ ਪਸ਼ੂ ਦੋਸਤੋ ਹੋਣਗੇ ਜ਼ਿਆਦਾਤਰ ਹਿਮਾਚਲ ਜਰਸੀ ਵੀ ਆਉਂਦੀ ਆ, ਜੇਕਰ ਪੰਜਾਬ ਦੀ ਜਰਸੀ ਆ ਆਉਂਦੀ ਆ ਤੇ ਉਹ ਵੀ ਦੱਸੀ ਜਾਂਦੀ ਹੈ ਵੀ ਪੰਜਾਬ ਦੀ ਜਰਸੀ ਆ।
ਚਾਰੂ ਝੋਰੂ ਬਹੁਤ ਆ ਜੀ।
ਲਓ ਜੀ, ਠੀਕ ਆ। ਬਾਕੀ ਥਣ ਥੁਣ ਦੀ ਕੁਆਲਿਟੀ ਚੰਗੀ ਆ, ਠੀਕ ਆ ਜੀ। ਬਾਕੀ ਪਹਿਲਾਂ ਵੀਰ ਤੋਂ ਪੁੱਛ ਲਿਆ ਸੀ ਵੀ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦੀ ਕੋਈ ਨਜ਼ਰ ਪ੍ਰੋਬਲਮ, ਬਿਲਕੁਲ ਸਾਫ਼ ਵੈੜ ਆ ਦੋਸਤੋ। ਹਵਾਨੇ ਲੇਵੇ ਦੀ ਸਫਾਈ ਆ, ਚਵਾਈ ਵੀ ਸਾਫ਼ ਆ ਤੇ ਮਗਰ ਵੱਛੀ ਆ। ਵੱਛੀ ਵੀ ਇੱਕ ਵਾਰੀ ਆਪਾਂ ਤੁਹਾਨੂੰ ਅੱਜ ਦਿਖਾ ਦਿੰਨੇ ਆ। ਮਗਰ ਵੱਛੀ ਆ ਜੀ, ਪਰਸੋਂ ਦੀ ਸੂਈ ਆ, ਠੀਕ ਆ। ਦੁੱਧ ਸੱਤ ਅੱਠ ਸੱਤ ਅੱਠ ਬੌਲੇ ਦੇ ਵਿੱਚ ਚੱਲ ਰਹੀ ਆ। ਮਗਰ ਵੱਛੀ ਵੀ ਤੁਸੀਂ ਵੇਖੋਗੇ, ਨਾੜੋ ਨਾੜੂ ਬੱਚੇ ਦੇ ਬਿਲਕੁਲ ਨਾਲ ਹੋਊਗਾ ਵੇਖੋ, ਠੀਕ ਆ। ਆਹ ਬੱਚਾ ਜੀ, ਵੱਛੀ ਆ ਜਰਸੀ ਬਰੀਡ ਦੇ ਵਿੱਚ। ਤੇ ਸੋਨੂੰ ਵੀਰ ਮੁੱਲ ਕੀ ਰਹੂਗਾ ਇਹਦਾ ਲੈਣ ਦੇਣ?
ਆ ਪੈਂਤੀ ਹਜ਼ਾਰ ਦੀ ਦੇ ਦਾਂਗੇ ਜੀ।
ਲੈਣ ਦੇਣ ਵਾਲੀ ਗੱਲ ਹੀ ਆ ਪੈਂਤੀ ਚੋਂ, ਠੀਕ ਆ ਜੀ।
ਮਾਨ ਤਾਨ ਵੀ ਕਰ ਦਾਂਗੇ ਜੀ। ਹਾਂਜੀ ਹਾਂਜੀ।
ਪੈਂਤੀ ਹਜ਼ਾਰ ਦੇ ਵਿੱਚੋਂ ਭਰਾਵੋ ਛੋੜ ਛੱਪਾ ਹੈ, ਮਾਨਤਾਨ ਹੋ ਜਾਊਗਾ ਜਿਹੜਾ ਵੀਰ ਘਰੇ ਆਊਗਾ, ਠੀਕ ਆ, ਖਰੀਦਦਾਰ ਆਊਗਾ। ਬਾਕੀ ਆਹ ਥਣ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਦੇਖ ਲਓ, ਠੀਕ ਆ ਜੀ। ਬਿਲਕੁਲ ਮੁੱਠੀ ਥਣ ਆ, ਕੋਈ ਭੈਣ ਚਵਾਈ ਕਰ ਲੇ, ਕੋਈ ਵੀਰ ਚਵਾਈ ਕਰ ਲੇ, ਠੀਕ ਹੈ ਜੀ। ਬਾਕੀ ਠੰਡੀਆਂ ਧੀਰੀਆਂ ਹੁੰਦੀਆਂ ਨੇ ਨਾਰਮਲੀ ਵਹਿੜਾਂ, ਬੇਸ਼ੱਕ ਸਾਰੇ ਵੀਰਾਂ ਨੂੰ ਪਤਾ ਹੀ ਆ। ਬੇਨ ਬੂਨ ਸੋਹਣੀ ਆ ਵਹਿੜ ਦੀ। ਤੇ ਬਾਕੀ ਥੋੜ੍ਹੇ ਜਿਹੇ ਪੱਠੇ, ਥੋੜ੍ਹੀ ਜਿਹੀ ਖੁਰਾਕ ਖਾ ਕੇ ਰੱਜਣ ਵਾਲੇ ਪਸ਼ੂ ਆ। ਸੋਨੂੰ ਬਾਈ ਦੂਜੇ ਨੰਬਰ ਤੇ ਆਪਣੇ ਕੋਲ ਆਹ ਵੱਛੀ ਆ ਗਈ ਜਰਸੀ,
ਆ ਵੀ ਵੀਰ ਜੀ ਪਰਸੋਂ ਦੀ ਸੂਈ ਹੈ।
ਪਰਸੋਂ ਦੀ ਸੂਈ ਆ। ਤੇ ਕੀ ਇਹਦੇ ਥੱਲੇ ਰਿਕਾਰਡ ਹੁਣ ਬੋਲਾ ਕੀ ਦੋ ਡੰਗ ਦਾ ਕੀ ਚਵਾਈ ਕੀਤੀ?
ਇਹਦੇ ਥੱਲੇ ਨੌ ਦਸ ਕਿਲੋ ਖੁੱਲ੍ਹਾ ਡੁੱਲਾ ਹੋਵੇਗਾ, ਦਸ ਤੋਂ ਭਰਾ ਬਾਹਰ ਵੀ ਹੋਵੇ ਤੇ ਦਸ ਮੰਨ ਕੇ ਚੱਲੋ।
ਅੱਛਾ, ਜਿਹੜਾ ਆਪਾਂ ਆਪਦੇ ਘਰੇ ਮਤਲਬ ਇੱਥੇ ਚਵਾ ਕੇ ਤੋਰਾਂਗੇ, ਠੀਕ ਆ ਜੀ।
ਹਾਂ ਹਾਂ।
ਵੀਰਾਂ ਦਾ ਵੀ ਨੌ ਪਰ ਦਸ ਕਿਲੋ ਵੀ ਮੰਨ ਸਕਦਾ, ਨੌ ਤੋਂ ਉੱਪਰ ਜਿਹੜਾ ਆਪਾਂ ਆਂਦਾ ਵੀ ਚਵਾ ਕੇ ਜਿਹੜਾ ਕਿਸੇ ਵੀਰ ਨੂੰ ਬੌਲੇ ਦੇ ਵਿੱਚ ਆ। ਪਰਸੋਂ ਦੀ ਸੂਈ ਆ, ਦੋ ਵਹਿੜਾਂ ਪਰਸੋਂ ਦੀਆਂ ਸੂਈਆਂ, ਇੱਕ ਬਿਲਕੁਲ ਕੱਲ ਰਾਤੀ ਸੂਈ, ਉਹ ਵੀ ਦੱਸਾਂਗੇ, ਤੀਜੇ ਨੰਬਰ ਤੇ ਦਿਖਾਵਾਂਗੇ। ਇਹ ਦੋਸਤੋ ਸੂਆ ਇਹ ਵੀ ਦੂਜਾ ਹੀ ਹੈ ਜੀ, ਦੂਸਰੇ ਸੂਏ ਆ, ਠੀਕ ਆ।
ਹਾਂਜੀ, ਆ ਵੀ ਦੂਜਾ ਵੀਰ ਜੀ। ਸੀਲ ਸਾਊ ਇੰਨੀਆਂ, ਭਾਵੇਂ ਦੋ ਬੰਦੇ ਬਹਿ ਜਾਓ।
ਲਓ ਜੀ, ਫੇਸ ਕੁਆਲਿਟੀ ਦੀ ਗੱਲ ਕਰ ਲਈਏ ਦੋਸਤੋ, ਛੋਟਾ ਜਿਹਾ ਸਮਾਲ ਸਾਈਜ਼ ਜਿਹੜੇ ਕੰਨ ਨੇ, ਠੀਕ ਆ, ਛੋਟੇ ਜਿਹੇ ਕੰਨ ਨੇ, ਫੇਸ ਕੁਆਲਿਟੀ ਬਿਲਕੁਲ ਛੋਟੀ ਜਿਹੀ ਆ, ਛੋਟੇ ਜਿਹੇ ਬੂਥੀ ਵਾਲੇ ਜਿਹੜੇ ਦੋਸਤੋ ਇਹ ਜਾਨਵਰ ਆ।
ਵੇਖੋ,
ਲਓ ਜੀ, ਠੀਕ ਆ। ਬਾਕੀ ਥਣ ਦੇ ਵੀ ਸਾਫ਼ ਨੇ, ਠੀਕ ਆ ਜੀ। ਥਣ ਥੁਣ ਪੂਰਾ ਮੁੱਠੀ ਵਾਲਾ, ਚਵਾਈ ਆ ਹੱਥੀਂ ਪਕੜ ਕੇ ਤੁਸੀਂ ਜਿਹੜੀ ਦੋਸਤੋ ਉੱਪਰੋਂ ਪਕੜ ਕਰਕੇ ਵੀ ਚਵਾਈ ਕਰ ਸਕ ਕਰ ਸਕਦੇ ਜੀ। ਮੋਸਟਲੀ ਜਿਹੜੇ ਵੀਰ ਵਹਿੜਾਂ ਚਵਾਈ ਕਰਦੇ ਆ ਉਹ ਉਹਨਾਂ ਲਈ ਈਜ਼ੀ ਆ, ਠੀਕ ਆ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੀ। ਬਾਕੀ ਥਣ ਥੁਣ ਆਪਾਂ ਤੁਹਾਨੂੰ ਹੋਰ ਕਲੋਜ਼ਲੀ ਦਿਖਾ ਦਾਂਗੇ, ਨੇੜੇ ਤੋਂ ਥਣ ਥੁਣ ਪੂਰੇ ਤਸੱਲੀ ਨਾਲ ਦਿਖਾ ਦਾਂਗੇ। ਬਾਕੀ ਠੰਡੀਆਂ ਧੀਰੀਆਂ ਸੀਲ ਸਾਊ ਉਹ ਬਿਲਕੁਲ ਤੁਹਾਡੇ ਸਾਹਮਣੇ ਆ, ਪੂਰੀਆਂ ਨੇ।
ਜਿਵੇਂ ਮਰਜ਼ੀ ਵੀਰ ਜੀ ਬਹਿ ਜਾਓ।
ਲਓ ਜੀ, ਤੇ ਹੁਣ ਮਤਲਬ ਕਿ ਨੌ ਦਸ ਨੌ ਦਸ ਕੋਈ ਵੀਰ ਆਵੇ ਚਵਾਈ ਕਰੇ।
ਹਾਂਜੀ ਹਾਂਜੀ। ਮੈਂ ਵੀਰ ਜੀ ਭਾਵੇਂ ਦੋ ਟਾਈਮ ਕਰੇ।
ਅੱਛਾ ਸੋਨੂੰ ਵੀਰ, ਤਿੰਨਾਂ ਵਹਿੜਾਂ ਦੀ ਜੇਕਰ ਆਪਾਂ ਡਿਟੇਲ ਦੀ ਗੱਲ ਕਰੀਏ ਤੇ ਚਵਾਈ ਬਿਲਕੁਲ ਇੱਕ ਨੰਬਰ ਆ,
ਹਾਂਜੀ, ਪੂਰੇ ਪੂਰ ਛੱਟੇ ਦੀ ਵੀ ਗਾਰੰਟੀ ਆਪਣੀ ਹੈ।
ਅਗਲੇ ਨਾਲ ਅਗਲਾ ਪਿਛਲਾ ਨਾਲ ਕੋਈ ਧਾਰ ਵੱਧ ਘੱਟ।
ਮੈਂ ਵੀਰ ਭਾਵੇਂ ਬੇਚਿੰਤ ਹੋ ਜੇ ਲੈ ਜੇ।
ਲਓ ਜੀ, ਤੇ ਇਹਦਾ ਮੁੱਲ ਕੀ ਕੀ ਕਰੇਗਾ ਵੀਰ?
ਇਹਦਾ ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਪੰਤਾਲੀ ਚੋਂ।
ਹਾਂਜੀ ਹਾਂਜੀ, ਵੀ ਵੱਛੀ ਚੰਗੀ ਬਾਹਲੀ ਹੈ, ਦੁੱਧ ਬਹੁਤ ਖਰੀ ਹੈ।
ਹੂੰ ਬਾਈ ਇਹਦਾ ਵੀ ਦੁੱਧੋਂ ਖਰੀ ਆ ਦੋਸਤੋ, ਜਿਹੋ ਜਿਹੀ ਕੁਆਲਿਟੀ ਤੁਸੀਂ ਲੈਣੀ ਚਾਹੁੰਦੇ ਹੋ ਉਹੋ ਜਿਹਾ ਰੁਪਈਆ ਜ਼ਰੂਰ ਭਰਨਾ ਪੈਂਦਾ। ਤਾਜ਼ੀ ਸੂਈ ਆ, ਬੱਚਾ ਮਗਰ ਵੱਛੀ ਆ। ਵੱਛੀ ਤੁਹਾਨੂੰ ਚੰਗੀ ਤਰ੍ਹਾਂ ਠਾ ਕੇ ਤਸੱਲੀ ਨਾਲ ਦਿਖਾ ਦਾਂਗੇ। ਇੱਕ ਵਾਰੀ ਥਣ ਥੁਣ ਤੁਹਾਨੂੰ ਪ੍ਰੋਪਰ ਦਿਖਾ ਦਈਏ ਆ ਵੇਖੋ,
ਉੱਠ ਬੁੱਕੇ।
ਆਹ ਦੇਖੋ ਜੀ, ਠੀਕ ਆ ਜੀ, ਥਾਣ ਥੂਣ ਬਹੁਤ ਜ਼ਿਆਦਾ ਸੋਹਣਾ ਹੈ। ਠੀਕ ਆ ਜੀ, ਤਸੱਲੀ ਬਖਸ਼ ਵੈੜ ਆ। ਤੇ ਰੇਟ ਪੜਤਾ ਵੀਰ ਨੇ ਦੱਸਤਾ, ਬਾਕੀ ਬੱਚਾ ਤੁਹਾਨੂੰ ਦਿਖਾ ਦਿੰਦੇ ਆ।
ਆਹ ਵੱਛੀ।
ਆਹ ਦੇਖੋ ਜੀ, ਨਾੜੂ ਬੱਚੇ ਦੇ ਨਾਲ ਆ, ਪਰਸੋਂ ਦੀ ਸੂਈ ਹੈ। ਠੀਕ ਹੈ ਜੀ, ਆਹ ਮਗਰ ਬੱਚੀ ਫੀਮੇਲ ਕਾਫ। ਠੀਕ ਆ, ਤੇ ਪੰਤਾਲੀ ਹਜ਼ਾਰ ਦੀ ਲੈ ਦੇ ਹੈ ਜੀ।
ਹਾਂਜੀ।
ਤੇ ਸੋਨੂੰ ਭਾਈ, ਇੱਕ ਲਾਸਟ ਦੇ ਵਿੱਚ ਆਪਣੇ ਕੋਲ ਜਿਹੜੀ ਆ ਜਰਸੀ ਆ, ਇਹ ਰਾਤ ਸੂਈ ਆ ਤੇ ਇਹਦੇ ਮਗਰ ਵੱਛੀ।
ਆਹ ਰਾਤ ਸੂਈ ਹੈ ਜੀ। ਹਾਂ, ਇਹਦੇ ਮਗਰ ਵੀ ਵੱਛੀ। ਹਾਂਜੀ ਹਾਂਜੀ।
ਐਰ ਕੀ ਤਾਂ ਮੈਨੂੰ ਲੱਗ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਹੈ ਸੋਨੂੰ ਬਾਈ।
ਹਾਂਜੀ ਹਾਂਜੀ ਵੀਰ ਜੀ, ਅੱਗੇ ਸਾਰੇ ਵੱਛੇ ਹੀ ਆਏ।
ਇਹ ਅੱਛਾ, ਐਰ ਕੀ ਮਤਲਬ ਕਿ ਕਿਸੇ ਦੀ ਕਿਸਮਤ ਆ ਵੀ ਚੀਜ਼ਾਂ ਤਿੰਨ ਵੀ ਤਿੰਨ ਚ ਜਿਹੜੀ ਵੈੜ ਪਸੰਦ ਕਰੂਗਾ, ਮਗਰ ਇਹ ਨਹੀਂ ਧੁੜਕੂ ਹੋਊਗਾ ਵੀ ਉਹਦੇ ਮਗਰ ਬੱਚਾ ਆ ਗਿਆ, ਵੀ ਵੱਛੀਆਂ ਨਿਕਲਣਗੀਆਂ ਹਨਾ।
ਹਾਂ। ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ, ਵੱਛੀਆਂ ਹੀ ਵੱਛੀਆਂ ਜੀ।
ਤੇ ਇਹ ਕੱਲ ਰਾਤੀ ਸੂਈ ਆ, ਸੂਆ ਇਹ ਕਿੰਨਾ?
ਆ ਵੀਰ ਜੀ ਦੂਸਰਾ ਸੂਆ, ਇੱਕ ਸੂ ਕੇ ਨਾ ਡੰਗਰ ਵੱਧ ਹੀ ਜਾਂਦਾ।
ਬਿਲਕੁਲ ਜੀ, ਸੂਹ ਦੇ ਵਿੱਚ ਜਿਵੇਂ ਦੋਸਤੋ ਪਸ਼ੂ ਆ ਜਾਂਦਾ, ਠੀਕ ਹੈ ਜੀ, ਇੱਕ ਲੱਕਾ ਜਿਹਾ ਲਾ ਜਾਂਦਾ, ਉਸ ਅਕੋਰਡਿੰਗ ਤੁਸੀਂ ਵੇਖ ਸਕਦੇ ਜੇ।
ਇਹ
ਬਾਕੀ ਵੱਛੀ ਚੰਗੀ ਆ।
ਜਿਵੇਂ ਮਰਜ਼ੀ।
ਠੀਕ ਆ ਜੀ, ਆਹ ਵੇਖੋ ਥਣ ਥੁਣ ਪੂਰਾ ਲੰਬਾਈ ਦੇ ਵਿੱਚ।
ਹਾਂਜੀ ਹਾਂਜੀ।
ਤੇ ਅੱਜ ਉਹ ਮਾਰਨਿੰਗ ਕੁਝ ਕੁ ਧਾਰਾਂ ਕੱਢੀਆਂ ਹੋਣਗੀਆਂ ਜਾਂ ਰਾਤੀ ਕੱਢੀਆਂ?
ਹਾਂਜੀ, ਕੱਢਿਆ ਜੀ, ਕੱਢਿਆ, ਰਾਤ ਵੀ ਥੋੜਾ ਕੱਢਿਆ ਸੀ।
ਤੇ ਕਿਲੋ ਡੇਢ ਕਿਲੋ ਅੱਧਾ ਕਿਲੋ ਚੋਇਆ ਹੋਊਗਾ ਜੀ।
ਹਾਂਜੀ ਹਾਂਜੀ, ਆਪਾਂ ਐਵੇਂ ਵੀ ਮਾਂ ਵੀਰ ਜਿਵੇਂ ਮਰਜ਼ੀ ਆਵੇ ਬਹਿ ਜਾ, ਮੋਗਾ ਹੈ ਚਵਾਈ।
ਤੇ ਚੰਗੀ ਚਵਾਈ ਸਾਫ਼ ਵਧੀਆ ਨਿਕਲੀ। ਲਓ ਜੀ, ਬੌਲੇ ਦੇ ਵਿੱਚ ਆ ਦੋਸਤੋ, ਰਾਤ ਹੀ ਸੂਈ ਆ ਤੇ ਜੇਰ ਜੂਰ ਪਾਤੀ ਸੀ ਪ੍ਰੋਪਰ।
ਮਾਂ ਵੀਰ ਜੇਰ ਦੀ ਗਾਰੰਟੀ ਆਪਣੀ।
ਜੇਰ ਦੇ ਵੀਰਾਂ ਦਾ ਵੀ ਤਸੱਲੀ ਆ ਵੀ ਉਹ ਕੱਲੀ ਇੱਕ ਕਹਿਣ ਵਾਲੀ ਗੱਲ ਨਹੀਂ ਗੀ ਵੀ ਪਾਤੀ ਆ, ਵੀ ਜੇ ਜੇਰ ਜੇਰ ਪ੍ਰੋਪਰ ਪਈ ਆ ਤੇ ਪਈ ਆ।
ਹੂੰ।
ਠੀਕ ਆ, ਤੇ ਆਹ ਵੈੜ ਆ ਦੋਸਤੋ ਵੱਛੀ, ਫੇਸ ਕੁਆਲਿਟੀ ਵੇਖੋ, ਖੋਲ ਕੇ ਤੁਹਾਨੂੰ ਨਾਲ ਹੀ ਤੋੜ ਕੇ ਦਿਖਾਉਣੇ ਆ। ਆਹ ਦੇਖੋ ਜੀ, ਠੀਕ ਆ, ਮਗਰ ਵੱਛੀਆਂ ਦੋਸਤੋ। ਇੱਕ ਵਾਰੀ ਫਿਰ ਮੈਂ ਰਿਪੀਟ ਕਰ ਦਿੰਦਾ ਵੀ ਇਹ ਨਹੀਂ ਵੀ ਇੱਕ ਨਾ ਪਸੰਦ ਆਊਗੀ ਦੂਜੀ ਥੱਲੇ ਬਹਿ ਜਿਓ ਤਾਂ ਦੂਜੀ ਮਗਰ ਵੀ ਵੱਛੀ ਆ, ਇਹ ਧੁੜਕੂ ਨਹੀਂ ਹੋਊਗਾ ਵੀ ਯਾਰ ਉਹਦੇ ਮਗਰ ਵੱਛਾ ਨਿਕਲ ਆਇਆ ਹੈ ਨਾ। ਆਹ ਲਓ ਲਓ
ਜਿਵੇਂ ਮਰਜ਼ੀ ਦੋ ਬੰਨੇ ਬਹਿ ਜਾਓ ਜੀ।
ਹੂੰ ਠੀਕ ਆ ਜੀ। ਤੇ ਸੋਨੂੰ ਭਾਈ, ਇਹਦਾ ਲੈਣ ਦੇਣ ਕੀ ਰਹੂਗਾ ਮੁੱਲ?
ਇਹਦਾ ਸੈਂਤੀ ਹਜ਼ਾਰ ਰੁਪਈਆ ਜੀ।
ਸੈਂਤੀ ਹਜ਼ਾਰ।
ਹਾਂਜੀ ਹਾਂਜੀ।
ਦੁੱਧ ਚਵਾਈ ਜਾਊਗੀ ਅੱਠ ਸੱਤ ਕਿਲੋ ਰਮਾਨ ਨਾਲ।
ਮਾਂ ਵੀਰ ਦਸ ਬਾਰਾਂ ਕਿਲੋ ਚਵਾਉਣਾ।
ਅੱਛਾ,
ਬਸ ਇੰਨਾ ਹੀ, ਇੱਕ ਸੂ ਕੇ ਲਿੱਸੀ ਹੋ ਗਈ।
ਆਹ ਪਸ਼ੂ ਵੱਜ ਜਾਂਦਾ ਦੋ ਚਾਰ ਦਿਨਾਂ ਬਾਅਦ ਆਪਣੇ ਆਪ ਸਿਹਤ ਚੱਕੂਗਾ ਇੱਕ ਵਾਰੀ ਫਿਰ।
ਹਾਂ ਖੀਰ। ਹਾਂ। ਹਾਂ, ਦੁੱਧੋਂ ਬਹੁਤ ਖਰੀ।
ਹਾਂ ਠੀਕ ਹੈ। ਸੋਨੂੰ ਭਾਈ, ਪੱਠੇ ਪੁੱਠੇ ਮੰਨ ਲਓ ਵੀ ਜਿਵੇਂ ਬਰੀਡ ਆ, ਜਰਸੀ ਬਰੀਡ ਆ, ਕਈ ਵਾਰ ਹਿਮਾਚਲ ਦੀ ਬਰੀਡ ਵੀ ਆਪਾਂ ਕਹਿ ਦਿੰਦੇ ਆ, ਇਹ ਪਾਸਿਓਂ ਪਸ਼ੂ ਆਉਂਦੇ ਆਪਣੇ ਕੋਲ ਮੰਨ ਲਓ, ਤੇ ਇੱਥੇ ਪੱਠਾ ਡੱਕਾ ਖਾਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ?
ਹਾਂਜੀ ਹਾਂਜੀ। ਮੈਂ ਵੀਰ ਜੀ ਆਪਣੇ ਘਰੇ ਤਾਂ ਐਂ ਖਾਂਦੀਆਂ ਜਿਵੇਂ।
ਹਰਿਆ ਪੱਠਾ ਮੰਨ ਲਓ ਤੂੜੀਆ ਖਾ ਰਹੇ ਆ ਪਸ਼ੂ, ਕੋਈ ਵੀਰ ਇਹ ਨਾ ਸਮਝੇ ਵੀ ਅਚਾਰ ਖਾਂਦੀਆਂ ਜਾਂ ਉਧਰ ਕੋਈ ਹਨਾ ਵੱਖਰਾ ਚਾਰਾ।
ਆਹ ਵੇਖ ਲਓ ਤੁਹਾਡੇ ਸਾਹਮਣੇ। ਹਾਂ,
ਇਸ ਤਰ੍ਹਾਂ ਦੋਸਤੋ ਪੱਠਾ ਡੱਕਾ ਹਰ ਇੱਕ ਤਰ੍ਹਾਂ ਦੀ ਚੀਜ਼ ਖਾਣ ਦੇ ਬਿਲਕੁਲ ਲਾਇਕ ਆ, ਖਾ ਜਾਂਦੀਆਂ ਨੇ। ਠੀਕ ਆ, ਮਿਲਣਾ ਚਾਹੀਦਾ ਅੱਗੇ ਕੁਛ।
ਜੋ ਮਰਜ਼ੀ ਪਾ ਲਈ ਇਹਨਾਂ ਨੂੰ।
ਲਓ ਜੀ, ਇਹ ਲਾਸਟ ਤੇ ਵਿਖਾਤੀ ਆ ਦੋਸਤੋ, ਬਿਲਕੁਲ ਤਾਜ਼ੀ ਸੂਈ ਆ, ਰਾਤ ਹੀ ਸੂਈ ਆ। ਤਾਜ਼ੀਆਂ ਦੂਜੀਆਂ ਵੀ ਸੂਈਆਂ, ਪਰ ਇਹ ਰਾਤ ਸੂਈ ਆ, ਠੀਕ ਆ ਜੀ। ਤੇ ਜੇਰ ਪ੍ਰੋਪਰ ਪਾਤੀ, ਇਹਦੇ ਮਗਰ ਵੱਛੀ ਜਿਹੜੀ ਆ ਆ ਬੈਠੀ ਆ, ਠੀਕ ਆ। ਆਹ ਦੇਖ ਲਓ, ਇਹ ਮਗਰ ਵੱਛੀ ਆ, ਠੀਕ ਆ।
ਹਾਂਜੀ,
ਤੇ ਇਹ ਦੋਸਤੋ ਅੱਜ ਤਿੰਨ ਨਾਗ ਸੀ ਬਾਈ ਸੋਨੂੰ ਦੇ ਕੋਲ, ਠੀਕ ਆ। ਤਿੰਨੇ ਨਾਗ ਆ ਬਿਲਕੁਲ ਤਾਜ਼ੇ ਸੂਏ ਸੁਭਾਏ ਆ, ਤਸੱਲੀ ਕਰ ਸਕਦੇ ਜੇ, ਬੌਲੇ ਦੇ ਵਿੱਚ ਆ, ਠੀਕ ਆ। ਤੇ ਰੇਟ ਭਾਅ ਪੜਤਾ ਵੀ ਜਿਹੜਾ ਦੋਸਤੋ ਜਾਇਜ਼ ਆ। ਬਾਕੀ ਆਪਦੇ ਅਕੋਰਡਿੰਗ ਵੀਰ ਇੱਥੇ ਆਣ ਕੇ ਇੱਕ ਵਾਰੀ ਤਸੱਲੀ ਕਰ ਲਿਓ, ਉਸ ਤੋਂ ਬਾਅਦ ਤੁਸੀਂ ਜਿਹੜਾ ਮੁੱਲ ਲਗਾ ਸਕਦੇ ਜੇ। ਬਾਕੀ ਜੋ ਦੱਸਿਆ ਉਹਦੇ ਵਿੱਚੋਂ ਕੋਈ ਛੋਟ ਛੱਪਾ, ਕੋਈ ਗੁੰਜਾਇਸ਼ ਜਿੰਨੀ ਵੀ ਹੋਈ ਮਾਨਤਾਨ ਦੀ, ਉਹੀ ਕੀਤੀ ਜਾਊਗੀ, ਠੀਕ ਆ। ਤੇ ਸੋਨੂੰ ਭਰਾ ਬੋਲ ਕੇ ਨੰਬਰ ਆਪਣੇ।
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ ਜੀ।
ਠੀਕ ਹੈ ਵੀਰੇ, ਠੀਕ ਆ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੋਨੂੰ, ਪਿੰਡ ਕੋਟ ਸਦਰ ਖਾਂ ਤੋਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਕੋਟ ਈਸੇ ਖਾਂ ਦੇ ਬਿਲਕੁਲ ਲਾਗੇ ਜਿਹੜਾ ਦੋਸਤੋ ਪਿੰਡ ਆ ਕੋਟ ਸਦਰ ਖਾਂ, ਠੀਕ ਆ ਜੀ। ਧਰਮਕੋਟ ਰੋਡ ਆ। ਤੇ ਨੰਬਰ ਬਾਈ ਦੇ ਸਕਰੀਨ ਦੇ ਥੱਲੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।